ਪਹੁੰਚ ਗਏ।
ਸੋ ਗਾਇਜ਼, ਅਸੀਂ ਪਹੁੰਚ ਗਏ ਹਾਂ ਆ ਘਰ, ਜਿਹੜੇ ਆਸੇ-ਪਾਸੇ ਘਰ ਨੇ, ਤੇ ਅਸੀਂ ਇਸ ਘਰ ਦੇ ਅੰਦਰ ਚੱਲੇ ਹਾਂ। ਇਹ ਈਡਨ ਬਰੇ ਵਾਲਿਆਂ ਦਾ ਘਰ ਆ ਤੇ ਸਿੰਗਲ ਸਟੋਰੀ ਘਰ ਆ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਇਹਦੀ ਐਂਟਰੈਂਸ ਕੁਛ ਇਸ ਤਰ੍ਹਾਂ ਦੀ ਆ। ਹਾਂ, ਇਸ ਤਰ੍ਹਾਂ ਦੀ ਬਾਹਰੋਂ ਐਂਟਰੈਂਸ ਆ। ਚੱਲਦੇ ਘਰ ਦੇ ਅੰਦਰ, ਦੇਖਦੇ ਆ ਘਰ ਕਿਸ ਤਰ੍ਹਾਂ ਦਾ। ਤੇ ਗਰਮੀ ਅੱਜ ਕਾਫੀ ਆ। ਵਾਹ ਵੀ ਵਾਹ, ਇੱਥੇ ਦੂਰ ਤੱਕ ਦਿਸਦਾ ਪਿਆ ਇਹਦੇ ਵਿੱਚ। ਕਈਆਂ ਦੇ ਵਿੱਚ ਤੇ ਪਿੱਛੇ ਵਿਚਕਾਰ ਕੰਧ ਹੁੰਦੀ ਆ। ਵਾਹ, ਬਹੁਤ ਸੋਹਣਾ ਬਣਿਆ ਹੋਇਆ ਘਰ। ਨਵੇਂ ਸਟਾਈਲ ਦੇ ਘਰ ਬਣ ਗਏ ਵੀ ਇਸ ਸਾਈਡ ਤੇ ਤੇ ਬਿਲਕੁਲ ਹੀ। ਤੇ ਆਪਾਂ ਘਰ ਦੀ ਐਂਟਰੈਂਸ ਤੇ ਆ ਗਏ ਆ ਤੇ ਵਾਹ, ਪਿੱਛੇ ਕਲਰ ਕਿੰਨਾ ਸੋਹਣਾ ਉਹਦਾ ਵਾਲ ਦਾ, ਬਰਾਊਨ ਕਲਰ ਦਾ ਵਾਲ। ਤੇ ਆ ਇਹਨਾਂ ਦਾ ਫਰਸਟ ਬੈੱਡਰੂਮ ਆ ਗਿਆ। ਫਰਸਟ ਬੈੱਡਰੂਮ ਨਾਲ ਅਟੈਚ ਬਾਥਰੂਮ। ਤੇ ਆਹ ਦੇਖੋ, ਮੈਂ ਕਹਿ ਰਹੀ ਸੀ ਨਾ ਤੁਹਾਨੂੰ ਕਿ ਫਲੋਰ ਬੜੇ ਅੱਛੇ ਲੱਗਦੇ ਨੇ ਅੱਜ ਕੱਲ੍ਹ। ਵੁਡਨ ਫਲੋਰ ਦੀ ਅਟਰੈਕਸ਼ਨ ਜਿਹੜੀ, ਇਦਾਂ ਬਣੇ ਹੁੰਦੇ ਪੈਨਲ, ਵਧੀਆ ਲੱਗਦੇ ਨੇ। ਤੇ ਆ ਇਹਨਾਂ ਦੇ ਵਾਕਿੰਗ ਜਿਹੜਾ ਏਰੀਆ ਤੇ ਵਾਕਿੰਗ ਪੈਨਟਰੀ ਆ, ਸੌਰੀ, ਵਾਕਿੰਗ ਜਿਹੜੀ ਤੁਹਾਡੀ ਵਾਰਡਰੋਬ ਆ, ਉਹ ਆ ਗਈ। ਸੋਹਣੇ ਅੱਜ ਕੱਲ੍ਹ ਲੋਕੀ ਕਲਰ ਵੀ ਡਿਫਰੈਂਟ ਕਰਨ ਲੱਗ ਪਏ। ਗ੍ਰੇ ਕਲਰ ਦਾ ਡਿਜ਼ਾਈਨ ਆ ਤੇ ਨਾਲ ਆ ਗਿਆ ਬਾਥਰੂਮ ਇਹਨਾਂ ਦਾ। ਬਾਥਰੂਮ ਦੇ ਟਾਈਲਾਂ ਦੇਖੋ, ਕਲਰ ਦੇਖੋ ਟਾਈਲਾਂ ਦਾ ਤੇ ਨਾਲ ਕੰਬੀਨੇਸ਼ਨ ਕਲਰ ਬੇਜ ਕਲਰ ਦਾ ਇਹਨਾਂ ਨੇ ਲਗਾਇਆ ਹੋਇਆ। ਇਸ ਤਰ੍ਹਾਂ ਦਾ ਮਿਰਰ, ਸਿੰਕ ਤੇ ਥੱਲੇ ਟਾਵਲ ਰੱਖਣ ਲਈ ਵੀ ਜਗ੍ਹਾ ਬਣਾਈ ਹੋਈ ਇੱਥੇ ਇਹਨਾਂ ਨੇ। ਬਹੁਤ ਸੋਹਣਾ ਬਣਿਆ ਹੋਇਆ ਬਾਥਰੂਮ। ਚੱਲਦੇ ਹਾਂ ਤੋਂ ਬਾਹਰ ਤੇ ਫੇਰ ਵਿੱਚ ਆ ਗਏ ਜੀ। ਸੋ ਹੁਣ ਅਸੀਂ ਜਾ ਰਹੇ ਹਾਂ ਇਸ ਸਾਈਡ ਤੇ ਤਾਂ ਗਰਾਜ, ਉਹਨਾਂ ਨੇ ਸਮਾਨ ਰੱਖਿਆ ਆਪਣਾ ਘਰ ਵਾਲਿਆਂ ਨੇ। ਤੇ ਇੱਧਰ ਆ ਗਿਆ ਟੀਵੀ ਏਰੀਆ, ਲਿਵਿੰਗ ਏਰੀਆ ਇਹਨਾਂ ਦਾ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਵੀ, ਕਾਫੀ ਖੁੱਲ੍ਹਾ। ਤੇ ਅੱਜ ਕੱਲ੍ਹ ਹਾਂ, ਵਿੰਡੋ ਬਹੁਤ ਸੋਹਣੀ, ਬੜੀਆਂ ਚੌੜੀਆਂ ਵਿੰਡੋਜ਼ ਦਿੱਤੀਆਂ ਹੋਈਆਂ ਨੇ, ਸੋਹਣੀਆਂ ਵਿੰਡੋਜ਼ ਦਿੱਤੀਆਂ ਹੋਈਆਂ। ਆਹ ਥੱਲੇ ਇਹਨਾਂ ਨੇ ਕਿੰਨਾ ਸੋਹਣਾ ਟਰੋਲੀ ਜਿਹੜੀ ਦਿੱਤੀ ਹੋਈ, ਟੀਵੀ ਕੈਬਨਿਟ ਜਿਹੜੀ ਦਿੱਤੀ ਹੋਈ ਹੈ। ਤੇ ਆਹ ਕਾਫੀ ਕਲਰ ਕੰਬੀਨੇਸ਼ਨ ਇਹਨਾਂ ਨੇ ਸੇਮ ਹੀ ਸਾਰੇ ਕਲਰ 'ਚ ਰੱਖਿਆ ਹੋਇਆ। ਬਰਾਊਨ ਕਲਰ ਦੀ ਵਾਲ ਤੇ ਕਿੰਨਾ ਹੀ ਖੁੱਲ੍ਹਾ ਟੀਵੀ ਏਰੀਆ ਆ ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਤੇ ਉਸ ਤੋਂ ਬਾਅਦ ਇਸ ਸਾਈਡ ਤੇ ਇਹਨਾਂ ਨੇ ਕੰਸੋਲ ਦੇ ਨਾਲ ਇਹਨੂੰ ਡੈਕੋਰੇਟ ਕੀਤਾ ਹੋਇਆ ਇਸ ਏਰੀਆ ਨੂੰ। ਤੇ ਆਹ ਇਹਦੀ ਐਂਟਰੈਂਸ ਸੀਗੀ ਤੇ ਆਹ ਨਾਲ ਇੱਕ ਬੈੱਡਰੂਮ ਆ ਗਿਆ ਫਸਟ। ਫਸਟ ਤੋਂ ਬਾਅਦ ਸੈਕਿੰਡ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ। ਸੈਕਿੰਡ ਬੈੱਡਰੂਮ ਦੀ ਲੁੱਕ ਦੇਖੋ ਕੁਛ ਇਸ ਤਰ੍ਹਾਂ ਦੀ ਆ, ਵੈਰੀ ਨਾਈਸ। ਆ ਇਹਨਾਂ ਨੇ ਸਲਾਈਡਿੰਗ ਡੋਰਸ ਰੱਖੇ ਹੋਏ ਆ। ਆਹ ਵਧੀਆ ਲੱਗਦੇ ਆ, ਆਹ ਸਟੋਰੇਜ ਅੱਛੀ ਹੁੰਦੀ ਆ। ਸੋ ਹੁਣ ਅਸੀਂ ਜਾ ਰਹੇ ਹਾਂ ਆ ਥਰਡ ਬੈੱਡਰੂਮ ਦੇ ਵਿੱਚ। ਥਰਡ ਬੈੱਡਰੂਮ ਵੀ ਬਹੁਤ ਖੁੱਲ੍ਹਾ, ਕਾਫੀ ਖੁੱਲ੍ਹਾ। ਤੇ ਇਹਨਾਂ ਨੇ ਬੈੱਡਰੂਮ ਦੇ ਵਿੱਚ ਵੇਖੋ ਸਾਰਿਆਂ ਨੇ ਇਹ- ਇਹਨਾਂ ਨੇ ਵੁਡਨ ਫਲੋਰ ਕੀਤਾ ਹੋਇਆ ਸਾਰਾ ਹੀ। ਤੇ ਆਹ ਬੈੱਡਰੂਮ ਦੀ, ਥਰਡ ਬੈੱਡਰੂਮ ਦੀ ਲੁੱਕ ਆ। ਤੇ ਉੱਪਰ ਚਾਰ ਚਾਰ ਇਹਨਾਂ ਨੇ ਡਾਊਨ ਲਾਈਟਸ ਲਾਈਆਂ ਹੋਈਆਂ ਅੱਜ ਕੱਲ੍ਹ।
ਚੱਲ ਰਹੀਆਂ ਨੇ। ਉਸ ਤੋਂ ਬਾਅਦ ਆਪਣਾ ਆ ਗਿਆ ਇਸ ਸਾਈਡ ਤੇ ਬਾਥਰੂਮ, ਜਿਹੜਾ ਕਿ ਤਿੰਨ ਬੈੱਡਰੂਮਸ ਦੇ ਨਾਲ ਤੇ ਚੌਥਾ ਬੈੱਡਰੂਮ ਇੱਕ ਆ ਵਾ। ਪਹਿਲਾਂ ਆਪਾਂ ਵਾਸ਼ਰੂਮ ਦੇਖ ਲਈਏ। ਆਹ ਤੇ ਇੱਧਰ ਆ ਗਿਆ ਟਾਇਲਟ ਏਰੀਆ। ਉਸ ਤੋਂ ਬਾਅਦ ਆ ਗਿਆ ਆਹ ਵਾਲਾ। ਪਿੱਛੇ ਦੇਖੋ ਕਿੰਨਾ ਸੋਹਣਾ ਨਾ ਅੱਜ ਕੱਲ੍ਹ ਇਹਨਾਂ ਨੇ ਬਣਾਉਣਾ ਸ਼ੁਰੂ ਕਰਤਾ, ਟੱਬ ਦੇ ਨਾਲ ਪੂਰੀ ਵਿੰਡੋ ਜਾਂ ਪੂਰਾ ਡੋਰ ਦੇਣਾ ਸ਼ੁਰੂ ਕਰ ਦਿੱਤਾ ਵੱਡਾ ਖੁੱਲ੍ਹਾ। ਤੇ ਨਾਲ ਤੁਸੀਂ ਪਿੱਛੇ ਟਰੀ ਬੜਾ ਸੋਹਣਾ ਲਗਾਇਆ ਹੋਇਆ ਇਹਨਾਂ ਨੇ। ਤੇ ਆਹ ਇਹਨਾਂ ਦਾ ਆ ਗਿਆ ਬਾਥਰੂਮ। ਬਾਥਰੂਮ ਦੇ ਟਾਈਲਾਂ ਬਹੁਤ ਟਾਈਲਾਂ ਦਾ ਰੰਗ ਬਹੁਤ ਸੋਹਣਾ ਵਾ, ਲਾਈਟ ਮਸਟਰਡ ਕਲਰ ਦੀਆਂ ਟਾਈਲਸ ਨੇ। ਤੇ ਸਿੰਕ ਵੀ ਕੁਛ ਇਸ ਤਰ੍ਹਾਂ ਦਾ ਤੇ ਸ਼ਾਵਰ ਸਕਰੀਨ ਵੀ ਕੁਛ ਇਸ ਤਰ੍ਹਾਂ ਦੀ ਹੈ, ਸ਼ਾਵਰ ਇਸ ਤਰ੍ਹਾਂ ਦਾ। ਤੇ ਬਹੁਤ ਹੀ ਸੋਹਣਾ ਟੱਬ ਟੱਬ ਦਾ ਡਿਜ਼ਾਈਨ ਵੀ ਬਹੁਤ ਸੋਹਣਾ, ਇੱਥੇ ਲਾਈਨਸ ਜਿਹੀਆਂ ਬਣੀਆਂ ਹੋਈਆਂ ਇੱਥੇ। ਤੇ ਸਟੈਂਡਿੰਗ ਟੱਬ ਖੁੱਲ੍ਹੀ, ਮਤਲਬ ਕਿ ਪੂਰਾ ਕੋਈ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਵਿੱਚ ਨੈਚੁਰਲ ਲਾਈਟ ਨਹੀਂ ਆਉਂਦੀ, ਪੂਰੀ ਨੈਚੁਰਲ ਲਾਈਟ। ਤੇ ਇੱਥੋਂ ਤੱਕ ਇਹਨਾਂ ਦੀ ਬਣੀ ਹੋਈ ਹੈ, ਇੱਕ ਵਿੰਡੋ ਖੁੱਲ੍ਹ ਵੀ ਸਕਦੀ ਆ। ਬਹੁਤ ਸੋਹਣਾ ਬਣਿਆ ਹੋਇਆ। ਚੱਲਦੇ ਹੁਣ ਇੱਥੋਂ ਬਾਹਰ ਆਪਾਂ। ਤੇ ਇਸ ਬੈੱਡਰੂਮ ਦੇ ਵਿੱਚ ਆ ਗਏ ਆਪਾਂ ਤੇ ਇਹ ਬੈੱਡਰੂਮ ਦੀ ਲੋਕੇਸ਼ਨ ਕੁਛ ਇਸ ਤਰ੍ਹਾਂ ਦੀ ਆ ਤੇ ਇਹ ਵੀ ਬੈੱਡਰੂਮ ਕਾਫੀ ਖੁੱਲ੍ਹਾ। ਸੋ ਇਹਨਾਂ ਤਿੰਨ ਚਾਰ ਮਤਲਬ ਕਿ ਬੈੱਡਰੂਮਸ ਦੇ ਵਿੱਚ ਆਹ ਬਾਥਰੂਮ ਆ, ਇੱਧਰ ਬੈੱਡਰੂਮ ਆ ਤੇ ਇੱਕ ਮੇਰੇ ਪਿੱਛੇ, ਇੱਕ ਪਿੱਛੇ ਬੈੱਡਰੂਮ, ਇੱਕ ਇੱਧਰ ਬੈੱਡਰੂਮ ਤੇ ਪਿੱਛੇ ਆਪਾਂ ਦੋ ਬੈੱਡਰੂਮ ਹੋਰ ਵੇਖ ਆਏ ਆ। ਹੁਣ ਚੱਲਦੇ ਆਪਾਂ ਇਹਨਾਂ ਦੇ ਨੈਕਸਟ ਏਰੀਆ ਦੇ ਵਿੱਚ। ਆਹ ਤੁਹਾਨੂੰ ਪਤਾ ਹੀ ਹੁਣ ਕਿ ਸਟੋਰੇਜ ਏਰੀਆ ਕਾਫੀ ਇਹਨਾਂ ਦਾ ਹੁੰਦਾ ਖੁੱਲ੍ਹਾ ਤੇ ਅਲਮਾਰੀ ਵਗੈਰਾ ਇਹਨਾਂ ਦੀ ਖੁੱਲ੍ਹੀ। ਤੇ ਆਪਾਂ ਚੱਲਦੇ ਮੇਨ ਏਰੀਆ ਦੇ ਵਿੱਚ, ਇੱਥੇ ਕਿਚਨ ਵਗੈਰਾ ਹੁੰਦੀ ਆ। ਵਾਓ, ਆਹ ਦੇਖੋ ਇਹਨਾਂ ਦਾ ਟੀਵੀ ਏਰੀਆ ਮੇਨ ਕਿੰਨਾ ਸੋਹਣਾ, ਕਿੰਨਾ ਖੁੱਲ੍ਹਾ, ਕਿੰਨਾ ਵੱਡਾ। ਕਲਰ ਕੰਬੀਨੇਸ਼ਨ ਦੇਖੋ ਵਾਲ ਤੇ, ਬਹੁਤ ਹੀ ਸੋਹਣਾ ਬਣਿਆ ਹੋਇਆ। ਨਾਲ ਦੇ ਇੱਕ ਉਹਨਾਂ ਨੇ ਕਾਊਚ ਰੱਖੇ ਹੋਏ ਕਲਰ ਕੰਬੀਨੇਸ਼ਨ ਦੇ ਵਿੱਚ ਤੇ ਬਾਹਰ ਦਾ ਏਰੀਆ ਵੀ ਬਹੁਤ ਸੋਹਣਾ ਲੱਗ ਰਿਹਾ। ਉਸ ਤੋਂ ਪਹਿਲਾਂ ਕਿ ਆਪਾਂ ਕੁਛ ਹੋਰ ਦੇਖੀਏ, ਆਪਾਂ ਦੇਖਦੇ ਹਾਂ ਇਸ ਸਾਈਡ ਤੇ ਜਾ ਕੇ ਕਿਚਨ। ਤੇ ਆ ਆ ਗਿਆ ਡਾਈਨਿੰਗ ਏਰੀਆ। ਡਾਈਨਿੰਗ ਏਰੀਆ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਕਿਚਨ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਕਿਚਨ ਦਾ ਏਰੀਆ। ਅੱਜ ਕੱਲ੍ਹ ਬਹੁਤ ਡਿਫਰੈਂਟ ਡਿਜ਼ਾਈਨ ਬਣਨ ਲੱਗ ਪਏ ਆ। ਤੇ ਆਹ ਅਸੀਂ ਬਿਲਕੁਲ ਨਵੇਂ ਘਰਾਂ ਦੇ ਵਿੱਚ ਆਏ ਹਾਂ। ਇਹਦੇ ਵਿੱਚ ਟੈਪਸ ਵੀ ਦੇਖੋ ਤੇ ਪਿੱਛੇ ਜਿਹੜੀ ਆ ਜਿਹੜੀ ਇਹਨਾਂ ਨੇ ਟਾਈਲਾਂ ਲਗਾਈਆਂ ਹੋਈਆਂ, ਇਹਦੇ ਕਲਰ ਵੀ ਦੇਖੋ ਕਿੰਨੇ ਸੋਹਣੇ, ਕਿੰਨੇ ਸੋਹਣੇ ਕਲਰਸ ਨੇ ਇਹਨਾਂ ਦੇ। ਤੇ ਆਹ ਦੇਖੋ ਵਿੰਡੋ ਕਿੰਨੀ ਖੁੱਲ੍ਹੀ ਲਾਈ ਹੋਈ ਆ, ਪੂਰੀ ਫੁੱਲ ਵਿੰਡੋ ਤੇ ਪਿੱਛੇ ਘਰ ਬਣਦੇ ਪਏ ਆ, ਅਜੇ ਉਹਨਾਂ ਨੇ ਫਰੇਮ ਹੀ ਸੈੱਟ ਕੀਤਾ ਹੋਇਆ। ਤੇ ਆਹ ਦੇਖੋ ਵਾਈਟ ਸਿੰਕ ਲਾਉਣੇ ਸ਼ੁਰੂ ਕਰਤੇ ਆ। ਤੇ ਤੁਹਾਨੂੰ ਟੈਪ ਦਾ ਰੰਗ ਵਿਖਾਉਣੀ, ਆਹ ਕਲਰ ਦਾ ਟੈਪ ਦਾ ਰੰਗ ਗੋਲਡਨ ਹੀ ਕਹਿ ਸਕਦੇ, ਡਿਫਰੈਂਟ ਕਲਰ ਦਾ ਰੰਗ ਆ। ਤੇ ਆਹ ਆਪਣੀ ਆ ਗਈ ਕਿਚਨ।
ਆਹ ਰਬਿਸ਼ ਬਿਨ ਆ ਗਏ ਰਬਿਸ਼ ਰੱਖਣ ਵਾਸਤੇ। ਆਹ ਕਿਚਨ ਤੇ ਕਿਚਨ ਦੇ ਉੱਤੇ ਡਰਾਅਰ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਜਿਹੜੇ ਕੈਬਨਿਟਸ ਨੇ, ਕੈਬਨਿਟਸ ਦਾ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਤੇ ਇੱਧਰ ਵੀ ਫੁੱਲ ਵਿੰਡੋ ਜਿਹੜੀ ਦਿੱਤੀ ਹੋਈ ਇਹਨਾਂ ਨੇ, ਫਿਕਸਡ ਵਿੰਡੋ ਆ, ਫਿਕਸਡ ਮਿਰਰ ਆ। ਤੇ ਆ ਇਹਨਾਂ ਦਾ ਗੈਸ ਤੇ ਥੱਲੇ ਓਵਨ, ਤੇ ਇਸ ਸਾਈਡ ਤੇ ਆ ਗਿਆ ਮਾਈਕ੍ਰੋਵੇਵ ਓਵਨ ਆ ਗਿਆ। ਤੇ ਇਸ ਸਾਈਡ ਤੇ ਆਪਣੀ ਆ ਗਈ ਆ ਆ ਗਿਆ ਆਪਣਾ ਬ੍ਰੇਕਫਾਸਟ ਬਾਰ ਕਹਿ ਸਕਦੇ ਆ। ਤੇ ਉਸ ਤੋਂ ਬਾਅਦ ਆ ਗਿਆ ਉਹਨਾਂ ਦਾ ਅੰਦਰ ਜਿਹੜਾ ਇੰਟਰਨਲ ਕਿਚਨ। ਜਿਸ ਜਗ੍ਹਾ ਦੇ ਉੱਤੇ ਫਰਿੱਜ ਹੋਣਾ ਚਾਹੀਦਾ ਸੀ, ਉੱਥੇ ਉਹਨਾਂ ਨੇ ਆਪਣਾ ਹੀ ਐਡਵਰਟਾਈਜ਼ ਕੀਤਾ ਹੋਇਆ। ਤੇ ਆ ਇਹਨਾਂ ਨੇ ਬਣਾਈਆਂ ਅਲਮਾਰੀਆਂ ਇਸ ਸਾਈਡ ਤੇ। ਵਾਕਿੰਗ ਜਿਹੜੀ ਇਹਨਾਂ ਦੀ ਪੈਂਟਰੀ ਆ, ਬਹੁਤ ਹੀ ਸੋਹਣੀ ਬਣੀ ਆ। ਸਾਰਾ ਸਮਾਨ ਇੱਥੇ ਆ ਸਕਦਾ। ਤੇ ਇੱਥੇ ਵੀ ਇਹਨਾਂ ਨੇ ਆਪਣੇ ਰੱਖੇ ਹੋਏ ਨੇ, ਇੱਥੇ ਵੀ ਵਿੰਡੋ ਆ ਤਿੰਨ, ਮਤਲਬ ਕਿ ਪੂਰੀ ਨੈਚੁਰਲ ਲਾਈਟ ਇਹਦੇ ਵਿੱਚ, ਇਸ ਘਰ ਦੇ ਵਿੱਚ ਫੁੱਲ ਬਟਾ ਫੁੱਲ ਨੈਚੁਰਲ ਲਾਈਟ ਤੁਹਾਨੂੰ ਮਿਲੇਗੀ। ਤੇ ਪੂਰੀ ਇਹਨਾਂ ਨੇ ਕਵਰ ਕੀਤੀ ਹੋਈ ਆ ਕਿਚਨ ਨੂੰ, ਬਹੁਤ ਸੋਹਣਾ ਬਣਾਇਆ ਹੋਇਆ, ਬਹੁਤ ਸੋਹਣਾ ਕਿਚਨ ਲੱਗ ਰਿਹਾ। ਵਾਈਟ ਦਾ ਤੇ ਲਾਈਟ ਉਹ ਰਸਟ ਕਲਰ ਦਾ ਇਹਨਾਂ ਦਾ ਕਲਰ ਕੰਬੀਨੇਸ਼ਨ ਆ ਕਿਚਨ ਦਾ। ਤੇ ਆਪਾਂ ਹੁਣ ਇਹਨਾਂ ਦੀ ਲਾਂਡਰੀ ਚੈੱਕ ਕਰ ਲੈਂਦੇ, ਲਾਂਡਰੀ ਕਿੱਦਾਂ ਦੀ ਆ। ਇਸ ਸਾਈਡ ਤੇ ਇਹਨਾਂ ਦੀ ਲਾਂਡਰੀ ਆ। ਆਹ ਲਾਂਡਰੀ ਏਰੀਆ ਆ ਗਿਆ। ਲਾਂਡਰੀ ਏਰੀਆ ਵੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਬਣਾਉਣ ਲੱਗ ਗਏ ਨੇ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਵਾਸ਼ਿੰਗ ਮਸ਼ੀਨ ਤੇ ਉਹ ਤੋਂ ਬਾਅਦ ਡਰਾਇਰ ਦੀ ਜਗ੍ਹਾ, ਤੇ ਆਹ ਇਹਨਾਂ ਦੇ ਸਿੰਕ। ਤੇ ਬਿਲਕੁਲ ਹੁਣ ਤੁਹਾਨੂੰ ਟੈਪ ਦਿਸੇਗੀ ਕਲਰ, ਕਿ ਟੈਪ ਦਾ ਕਲਰ ਵੀ ਕਿੰਨਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਤੇ ਆਹ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਏਰੀਆ ਬਣਾਇਆ ਹੋਇਆ ਹੈ। ਇੱਥੇ ਇਹਨਾਂ ਨੇ ਟਾਈਲਾਂ ਲਗਾਈਆਂ ਹੋਈਆਂ ਤੇ ਇੱਥੇ ਇਹਨਾਂ ਨੇ ਫਲੋਰਿੰਗ ਕੀਤੀ ਹੈ ਦੂਸਰੀ। ਇਸ ਤੋਂ ਚੱਲਦੇ ਹਾਂ ਘਰ ਤੋਂ ਬਾਹਰ ਇਸ ਸਾਈਡ ਤੇ। ਇੱਧਰ ਆ ਗਏ ਆਪਾਂ ਘਰ ਤੋਂ ਬਾਹਰ। ਘਰ ਤੋਂ ਬਾਹਰ ਵੀ ਬਹੁਤ ਸੋਹਣਾ ਏਰੀਆ ਬਣਿਆ ਹੋਇਆ। ਆਹ ਦੇਖੋ ਪੂਰਾ ਕਾਫੀ ਖੁੱਲ੍ਹਾ ਬਰਾਂਡਾ ਔਰ ਪਿੱਛੇ ਜਗ੍ਹਾ ਵੀ ਕਾਫੀ ਜ਼ਿਆਦਾ ਬਣੀ ਹੋਈ ਹੈ ਬੈਠਣ ਲਈ। ਤੇ ਉਹ ਨੈਕਸਟ ਘਰ ਦਾ ਆ ਜਾਂਦਾ ਵਾਕਿੰਗ ਏਰੀਆ, ਤੁਸੀਂ ਉਹ ਵੀ ਦੇਖ ਸਕਦੇ ਆ। ਪਰ ਆਹ ਦੇਖੋ ਇਹਦਾ ਪਿੱਛੇ ਏਰੀਆ ਕਾਫੀ ਸੋਹਣਾ ਤੇ ਇਸ ਤਰ੍ਹਾਂ ਦਾ ਇਹਨਾਂ ਨੇ ਬਾਹਰ ਬਣਾਇਆ ਹੋਇਆ। ਤੇ ਸਾਈਡ ਤੇ ਇਹਨਾਂ ਨੇ ਛੋਟੀ ਬਰੀਕ ਬਜਰੀ ਪਾਈ ਹੋਈ ਆ, ਇਹ ਵੀ ਵਧੀਆ ਲੱਗਦੀ ਪਈ ਆ। ਸੋ ਇਹ ਸੀਗਾ ਆਪਣਾ ਸਿੰਗਲ ਸਟੋਰੀ ਘਰ ਜਿਹੜਾ ਆਪਾਂ ਦੇਖ ਰਹੇ ਹਾਂ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਹ ਵੀ ਜਿਹੜੇ ਡੋਰਸ ਨੇ ਨਾ, ਇਸ ਸਾਈਡ ਤੋਂ ਵੀ ਇਸ ਸਾਈਡ ਤੋਂ ਵੀ ਸਾਰੇ ਖੁੱਲ੍ਹ ਜਾਂਦੇ ਇੱਦਾਂ, ਦੂਰ ਤੱਕ ਤੁਸੀਂ ਇਹਨਾਂ ਨੂੰ ਖੋਲ੍ਹ ਸਕਦੇ ਇੱਦਾਂ। ਆਹ ਦੇਖੋ, ਤੇ ਪੂਰਾ ਖੁੱਲ੍ਹਾ ਏਰੀਆ ਵਾਕਿੰਗ ਤੁਸੀਂ ਬਣਾ ਸਕਦੇ ਹੋ।
ਤੇ ਆ ਵੀ ਤੁਸੀਂ ਪੂਰਾ ਖੋਲ ਸਕਦੇ ਹੋ, ਪੂਰਾ ਵੱਡਾ ਲਿਵਿੰਗ ਏਰੀਆ ਬਣ ਸਕਦਾ। ਸੋ ਇਹ ਸੀਗਾ ਅੱਜ ਦਾ ਆਪਣਾ ਸਿੰਗਲ ਸਟੋਰੀ ਘਰ ਦਾ ਟੂਰ, ਤੇ ਇੱਕ ਦੋ ਹੋਰ ਵੀ ਵੀਡੀਓਜ਼ ਬਣਾਵਾਂਗੇ। ਤੇ ਇਹ ਸੀਗਾ ਆਪਣਾ ਘਰ ਆਹ ਜਿਹੜਾ ਆਪਾਂ ਅੱਜ ਦੇਖਿਆ, ਤਿੰਨ ਬੈੱਡਰੂਮ ਤੇ ਫਸਟ ਬੈੱਡਰੂਮ। ਤੇ ਮਿਲਦੇ ਆ ਨੈਕਸਟ ਵੀਡੀਓ। ਉਮੀਦ ਕਰਦੇ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਆ ਨੈਕਸਟ ਵੀਡੀਓ, ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਬਾਏ।